ਹਾਂਜੀ ਦੋਸਤੋ, ਤੇ ਆਪਣਾ ਮਿੱਤਰ ਖਾਨ ਆ ਗਿਆ ਜੀ ਕਸ਼ਮੀਰ ਤੋਂ ਤੇ ਤੁਹਾਡੇ ਵਾਸਤੇ ਕਸ਼ਮੀਰ ਦੇ ਮੇਵੇ ਲੈ ਕੇ ਪਹੁੰਚ ਗਿਆ। ਜਿਨ੍ਹਾਂ ਵੀਰਾਂ ਨੂੰ ਚਾਹੀਦੇ ਨੇ ਤੇ ਉਹ ਸੰਪਰਕ ਕਰ ਸਕਦੇ ਨੇ, ਆਪਾਂ ਨੰਬਰ ਬਾਈ ਦਾ ਲਾ ਦਿੰਦੇ ਆ। ਆਜੋ ਦੇਖਦੇ ਆ ਕਿਹੜਾ ਕਿਹੜਾ ਸਮਾਨ ਐਤਕੀ ਲੈ ਕੇ ਆਇਆ। ਹਾਂਜੀ, ਜਿਹਦੇ ਵਿੱਚ ਤੁਹਾਨੂੰ ਅਖਰੋਟ, ਬਦਾਮ, ਕਾਜੂ ਤੇ ਕਿਸ਼ਮਿਸ਼ ਇਹ ਸਮਾਨ ਮਿਲ ਜੂਗਾ ਤੇ ਨਾਲ ਇੱਧਰ ਡੱਬੇ 'ਚ ਵੀ ਪਟਾਰਾ ਰੱਖੀ ਬੈਠਾ ਹੈ। ਆਜੋ ਕਰਦੇ ਆ ਗੱਲ ਖਾਨ ਬਾਈ ਨਾਲ।
ਸਤਿ ਸ੍ਰੀ ਅਕਾਲ ਪਹਿਲੇ ਤੋਂ ਸਾਰਿਆਂ ਨੂੰ। ਆ ਸਾਡੇ ਕੋਲੇ ਹੈਗੀ ਆ ਸਲਾਜੀਤ ਹੈ, ਕੇਸਰ ਹੈ ਔਰ ਹੈਗੇ ਆ ਕਾਜੂ ਹੈ ਔਰ ਬਦਾਮ ਹੈ, ਅਖਰੋਟ ਹੈ ਔਰ
ਤੇ ਆਹ ਕਾਜੂ ਤੇ ਇਹਨਾਂ ਦਾ ਰੇਟ ਬਾਜ਼ਾਰ ਨਾਲੋਂ ਸਸਤਾ ਮਿਲੂਗਾ?
ਹਾਂ, ਬਿਲਕੁਲ ਬਿਲਕੁਲ ਸਸਤਾ ਮਿਲੂਗਾ।
ਠੀਕ ਹੈ, ਤੇ ਜਿਨ੍ਹਾਂ ਵੀਰਾਂ ਨੇ ਲੈਣਾ ਹੈ ਤੇ ਉਹ ਖਾਨ ਬਾਈ ਦਾ ਨੰਬਰ ਆਪਾਂ ਦੇ ਦਾਂਗੇ ਵਿੱਚ ਤੇ ਉਹਦੇ ਤੇ ਕੰਟੈਕਟ ਕਰ ਸਕਦੇ।
ਬਿਲਕੁਲ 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 ਬਿਲਕੁਲ।
ਠੀਕ ਹੈ।
ਹਾਂਜੀ ਹਾਂਜੀ।
ਤੇ ਜਿਹੜਾ ਬੰਦਾ ਆਪਣੀ ਵੀਡੀਓ ਸ਼ੇਅਰ ਕਰਕੇ ਆਊਗਾ ਉਹਨੂੰ ਡਿਸਕਾਊਂਟ ਦੇਣਾ।
ਉਹਨੂੰ ਡਿਸਕਾਊਂਟ ਦਿਓ।
ਬਸ ਠੀਕ ਹੈ।
ਠੀਕ ਹੈ ਜੀ, ਠੀਕ।
ਤੇ ਲੈ ਲਓ ਬਈ ਸਰਦੀਆਂ ਦੇ ਮੇਵੇ ਕਸ਼ਮੀਰ ਦੇ ਸਪੈਸ਼ਲ।
ਠੀਕ ਹੈ ਜੀ।